ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਬਹੁਤ ਹੀ ਪਿਆਰੀ ਅਤੇ ਸੋਹਣੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨੂੰ ਦੇਖ ਕੇ ਅੱਖਾਂ ਦੇ ਨਾਲ ਨਾਲ ਰੂਹ ਨੂੰ ਵੀ ਸਕੂਨ ਮਿਲਦਾ ਹੈ। ਜੇਕਰ ਇਸ ਤਰ੍ਹਾਂ ਦਾ ਜੀਵਨ ਸਾਥੀ ਹਰ ਇੱਕ ਔਰਤ ਦੇ ਨਸੀਬ ਵਿੱਚ ਹੋਵੇ ਤਾਂ ਹਰ ਇੱਕ ਔਰਤ ਦੀ ਜ਼ਿੰਦਗੀ ਸਵਰਗਾਂ ਵਾਂਗ ਨਿਕਲ ਜਾਵੇ। ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਸ ਵੀਰ ਦੀ ਘਰਵਾਲੀ ਪ੍ਰੈਗਨੈਂਟ ਹੁੰਦੀ ਹੈ ਤਾਂ ਪ੍ਰੈਗਨੈਂਟ ਦੇ ਸਮੇਂ ਇਹ ਵੀਰ ਆਪਣੇ ਜੀਵਨ ਸਾਥੀ ਦੀ ਦੇਖ ਰੇਖ ਦੇਖੋ ਕਿ ਕਿੰਨੇ ਜ਼ਿਆਦਾ ਸੋਹਣੇ ਢੰਗ ਦੇ ਨਾਲ ਕਰ ਰਿਹਾ ਹੈ। ਦੋਸਤੋ, ਪ੍ਰੈਗਨੈਂਟ ਦੇ ਸਮੇਂ ਔਰਤ ਨੂੰ ਬਹੁਤ ਜ਼ਿਆਦਾ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇਕਰ ਉਸ ਵੇਲੇ ਉਸ ਦਾ ਜੀਵਨ ਸਾਥੀ ਨਾਲ ਹੋਵੇ ਤਾਂ ਔਰਤ ਹਰ ਇੱਕ ਦੁੱਖ ਹੱਸ-ਹੱਸ ਕੇ ਕੱਟ ਲੈਂਦੀ ਹੈ। ਦੋਸਤੋ, ਹਰ ਇੱਕ ਔਰਤ ਨੂੰ ਜੀਵਨ ਸਾਥੀ ਪੈਸੇ ਵਾਲਾ ਵੀ ਨਹੀਂ ਚਾਹੀਦਾ ਹੁੰਦਾ। ਜੇਕਰ ਔਰਤ ਦਾ ਜੀਵਨ ਸਾਥੀ ਹਰ ਇੱਕ ਦੁੱਖ ਸੁੱਖ ਦੇ ਵਿੱਚ ਨਾਲ ਖੜ੍ਹ ਜਾਵੇ ਤਾਂ ਇਸ ਤੋਂ ਵੱਡੀ ਦੌਲਤ ਔਰਤ ਲਈ ਕੁਝ ਵੀ ਨਹੀਂ ਹੁੰਦੀ। ਜੀਵਨ ਸਾਥੀ ਇਸ ਤਰ੍ਹਾਂ ਦੇ ਵੀਰ ਵਰਗਾ ਮਿਲ ਜਾਵੇ ਤਾਂ ਜ਼ਿੰਦਗੀ ਕਿਆ ਬਾਤ ਬਣ ਜਾਂਦੀ ਹੈ। ਦੋਸਤੋ, ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।